ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗੱਤਕਾ ਫੈਡਰੇਸ਼ਨ ਆਫ ਇੰਡੀਆ ਵੱਲੋਂ ਜੋ ਨੈਸ਼ਨਲ ਕਰਵਾਈ ਗਈ ਹੈ ਜੀ, ਉਸ ਨੈਸ਼ਨਲ ਦੇ ਵਿੱਚ ਤਕਰੀਬਨ 22 ਸਟੇਟਾਂ ਨੇ ਭਾਗ ਲਿਆ। ਉਹਨਾਂ ਸਟੇਟਾਂ ਨੂੰ ਹਰਾਉਂਦੇ ਹੋਏ ਸਾਡੇ ਬੱਚਿਆਂ ਨੇ ਜੋ ਗੋਲਡ ਮੈਡਲ ਜਿੱਤ ਕੇ ਪੰਜਾਬ ਦੀ ਝੋਲੀ ਓਵਰਆਲ ਟਰਾਫੀ ਪਾਈ ਹੈ, ਉਸ ਓਵਰਆਲ ਟਰਾਫੀ ਦੇ ਵਿੱਚ ਇਸ ਬਾਬਾ ਜੀਵਨ ਸਿੰਘ ਨਗਰ ਦੇ ਬੱਚਿਆਂ ਦਾ ਵੀ ਯੋਗਦਾਨ ਰਿਹਾ ਅਤੇ ਇਸ ਬਾਬਾ ਜੀਵਨ ਸਿੰਘ ਨਗਰ ਦੇ ਐਮਸੀ ਸੁਖਵਿੰਦਰ ਸਿੰਘ ਜੀ ਸੁੱਖੀ, ਵਾਰਡ ਨੰਬਰ 7 ਦੇ ਐਮਸੀ ਸਾਹਿਬ ਵੱਲੋਂ ਸਾਡੇ ਬੱਚਿਆਂ ਨੂੰ ਇੱਥੇ ਪਹੁੰਚਣ ਤੇ ਫੁੱਲਾਂ ਦਾ ਵਰਖਾ ਕਰਕੇ ਅਤੇ ਸਰੋਪੇ ਦੇ ਕੇ ਸਨਮਾਨ ਕੀਤਾ ਗਿਆ। ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਬੱਚਿਆਂ ਦੇ ਮਾਤਾ ਪਿਤਾ ਦਾ, ਜਿਨ੍ਹਾਂ ਨੇ ਬਹੁਤ ਵੱਡਾ ਯੋਗਦਾਨ ਦਿੱਤਾ, ਸਾਡਾ ਸਾਥ ਦਿੰਦੇ ਆ ਤੇ ਸਾਡੇ ਨਾਲ ਸਹਿਯੋਗ ਨਾਲ ਖੜਦੇ ਆ ਸਾਡੇ ਨਾਲ।
ਕਿੰਨੇ ਬੱਚੇ ਖੇਡ ਕੇ ਆਏ ਆ ਜੀ?
ਸਰ, ਟੋਟਲ ਆਪਣੇ ਜ਼ਿਲ੍ਹੇ ਦੇ 12 ਬੱਚੇ ਗਏ ਸੀ ਜੀ, ਜਿਨ੍ਹਾਂ ਵਿੱਚੋਂ 9 ਆਪਣੇ ਗੋਲਡ ਮੈਡਲ ਹੈ ਜੀ ਤੇ 2 ਆਪਣੇ ਬ੍ਰੌਂਜ਼ ਮੈਡਲ ਹੈ ਜੀ।
ਠੀਕ ਹੈ ਜੀ, ਆਓ ਆਪਾਂ ਇਹਨਾਂ ਬੱਚਿਆਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਬੇਟਾ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਅੱਜ ਤੁਸੀਂ ਨੈਸ਼ਨਲ ਖੇਡ ਕੇ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਮਨਦੀਪ ਕੌਰ, ਮੈਂ ਡਾਕਟਰ ਚੰਦਾ ਸਿੰਘ ਮਰਵਾਹ ਗਵਰਨਮੈਂਟ ਸਕੂਲ ਵਿੱਚ ਪੜ੍ਹਦੀ ਹਾਂ। ਸਾਨੂੰ ਅੱਜ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅਸੀਂ ਨੈਸ਼ਨਲ ਖੇਡ ਕੇ ਆਏ, ਗੋਲਡ ਮੈਡਲ ਪ੍ਰਾਪਤ ਕੀਤਾ। ਤੇ ਬਸ, ਹਾਂ, ਸਭ ਤੋਂ ਵੱਡਾ ਯੋਗਦਾਨ ਸਾਡੇ ਉਸਤਾਦ ਜੀ ਦਾ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ। ਮੈਂ ਬਹੁਤ ਧੰਨਵਾਦ ਕਰਦੀ ਹਾਂ ਸਾਡੇ ਉਸਤਾਦ ਜੀ ਦਾ ਵੀ ਜਿਨ੍ਹਾਂ ਨੇ ਸਾਨੂੰ ਗੋਲਡ ਮੈਡਲ ਦੀ ਪ੍ਰਾਪਤੀ ਕਰਵਾਈ।
ਠੀਕ ਹੈ ਜੀ। ਬੇਟਾ, ਤੁਸੀਂ ਜਿੱਤ ਕੇ ਆਏ ਹੋ ਗੋਲਡ ਮੈਡਲ ਤੇ ਅੱਜ ਕਿਸ ਤਰ੍ਹਾਂ ਮਾਣ ਮਹਿਸੂਸ ਕਰ ਰਹੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਨੇਹਾ ਹੈ। ਮੈਂ ਡਾਕਟਰ ਚੰਦਾ ਸਿੰਘ ਮਰਵਾਹ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਹਾਂ। ਅੱਜ ਅਸੀਂ ਦਿੱਲੀ ਵਿਖੇ ਨੈਸ਼ਨਲ ਖੇਡ ਕੇ ਆਏ ਹਾਂ ਤੇ ਗੋਲਡ ਮੈਡਲ ਪ੍ਰਾਪਤ ਕੀਤਾ ਹੈ। ਸਾਡੇ ਜ਼ਿਲ੍ਹੇ ਦੇ 12 ਬੱਚੇ ਖੇਡਣ ਗਏ ਸੀ ਨੈਸ਼ਨਲ, ਉਹਨਾਂ ਵਿੱਚੋਂ 9 ਬੱਚਿਆਂ ਨੇ ਗੋਲਡ ਮੈਡਲ ਪ੍ਰਾਪਤ ਕੀਤੇ ਹਨ ਅਤੇ 2 ਬ੍ਰਾਊਨਜ਼ ਮੈਡਲ ਪ੍ਰਾਪਤ ਕੀਤੇ ਹਨ, ਜੋ ਕਿ ਸਿਰਫ ਸਾਡੇ ਉਸਤਾਦ ਜੀ ਦੇ ਯਤਨਾਂ ਸਦਕਾ ਹੀ ਪ੍ਰਾਪਤ ਹੋ ਸਕੇ। ਅੱਜ ਅਸੀਂ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਅੱਜ ਸਾਡੇ ਉਸਤਾਦ ਜੀ ਕਰਕੇ ਅਸੀਂ ਇੱਥੇ ਖੜੇ ਹਾਂ।
ਠੀਕ ਹੈ ਜੀ। ਬੇਟਾ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਰਜੁਨ ਸਿੰਘ ਹੈ। ਮੇਰੀ ਪਹਿਲੀ ਜੋ ਕਿ ਨੈਸ਼ਨਲ ਸੀ, ਇਸ ਵਿੱਚ ਅਸੀਂ ਗੋਲਡ ਪ੍ਰਾਪਤ ਕੀਤਾ ਹੈ। ਇਸ ਵਿੱਚ ਅਸੀਂ ਗੋਲਡ ਪ੍ਰਾਪਤ ਕੀਤਾ ਹੈ। ਬਹੁਤ ਹੀ ਵੱਡਾ ਸਹਿਯੋਗ ਹੈ ਸਾਡੇ ਗੁਰਪ੍ਰੀਤ ਉਸਤਾਦ ਜੀ ਦਾ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਬੇਟਾ, ਕਿਸ ਤਰ੍ਹਾਂ ਅੱਜ ਮਹਿਸੂਸ ਕਰ ਰਹੇ ਹੋ ਮਾਣ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅਸੀਂ ਪਹਿਲੀ ਵਾਰ ਨੈਸ਼ਨਲ ਜਾਣ ਤੇ ਗੋਲਡ ਮੈਡਲ ਪ੍ਰਾਪਤ ਕੀਤਾ ਹੈ। ਇਸ ਵਿੱਚ ਸਾਡੇ ਉਸਤਾਦ ਜੀ ਦਾ ਬਹੁਤ ਵੱਡਾ ਯੋਗਦਾਨ ਹੈ ਜੀ। ਅਸੀਂ ਉਸਤਾਦ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੁਸੀਂ ਮਹਿਸੂਸ ਕਰ ਰਹੇ ਹੋ ਅੱਜ?
ਬਹੁਤ ਖੁਸ਼ੀ ਹੋਈ ਹੈ ਵੀਰ ਜੀ। ਗੁਰਪ੍ਰੀਤ ਵੀਰੇ ਦੇ ਧੰਨਵਾਦੀ ਆ ਕਿ ਲੈ ਕੇ ਗਏ ਨਾਲ, ਇਹਨਾਂ ਨੇ ਸਾਡੇ ਬੱਚਿਆਂ ਨੂੰ ਇੱਥੇ ਮੁਕਾਮ ਤੱਕ ਪਹੁੰਚਾਇਆ। ਬਹੁਤ ਬਹੁਤ ਖੁਸ਼ੀ ਹੋਈ ਸਾਨੂੰ।
ਫਤਿਹ।
ਇੱਕ ਮਿੰਟ ਰੁਕੋ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਬੇਟੀ ਏਕਮਜੋਤ ਕੌਰ ਯਾਨੀ ਕਿ ਗੱਤਕਾ ਮੁਕਾਬਲਾ ਦਿੱਲੀ ਨੈਸ਼ਨਲ ਖੇਡ ਕੇ ਆਈ ਹੈ ਤੇ ਮੈਨੂੰ ਬਹੁਤ ਅੱਜ ਖੁਸ਼ੀ ਹੈ ਕਿ ਮੇਰੀ ਬੇਟੀ ਨੇ ਮੇਰਾ ਬਹੁਤ ਨਾਮ ਉੱਚਾ ਕੀਤਾ। ਉਸਤਾਦ ਆਪਦੇ ਦਾ, ਗੁਰਪ੍ਰੀਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਕਿ ਸਾਡੇ ਬੱਚਿਆਂ ਨੂੰ ਇੱਥੋਂ ਤੱਕ ਇਹਨੇ ਪਹੁੰਚਾਇਆ ਹੈਗਾ, ਕਿਉਂਕਿ ਗੁਰਪ੍ਰੀਤ ਦੀ ਮਿਹਨਤ ਆ ਇੱਥੋਂ ਤੱਕ ਸਾਡੇ ਬੱਚੇ ਜਿਹੜੇ ਜਾਂਦੇ। ਅਸੀਂ ਤਾਂ ਸਿਰਫ ਇਹਨਾਂ ਦੇ ਮਗਰ ਇੱਕ ਅਹੁਦਾ ਕਰਨ ਵਾਲੇ ਆ ਕਿ ਇਹਨਾਂ ਨੂੰ ਇੱਥੋਂ ਤੱਕ ਪਹੁੰਚਾਉਣ ਵਾਲਾ ਸਾਡਾ ਗੁਰਪ੍ਰੀਤ।
ਸਾਡੇ ਨਾਲ ਮੌਜੂਦ ਆ ਜੀਵਨ ਨਗਰ ਦੇ ਐਮਸੀ ਸੁਖਵਿੰਦਰ ਸਿੰਘ ਸੁੱਖੀ ਜੀ, ਉਹਨਾਂ ਨਾਲ ਕਰਦੇ ਆ ਗੱਲਬਾਤ। ਸੁਖਵਿੰਦਰ ਜੀ, ਤੁਹਾਡੇ ਨਗਰ ਦੇ ਬੱਚਿਆਂ ਨੇ ਨੈਸ਼ਨਲ ਖੇਡ ਕੇ ਆਏ ਆ ਤੇ ਗੋਲਡ ਮੈਡਲ ਹਾਸਲ ਕੀਤਾ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਪਹਿਲਾਂ ਤੁਹਾਡਾ ਇੱਥੇ ਪਹੁੰਚਣ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ। ਤਾਂ ਅਸੀਂ ਸਾਰੇ ਹੀ ਜਿੰਨੇ ਵੀ ਬਾਬਾ ਜੀਵਨ ਸਿੰਘ ਨਗਰ ਦੇ ਵਿੱਚ ਬੱਚੇ ਸਾਡੇ ਪਹੁੰਚੇ ਆ, ਨੈਸ਼ਨਲ ਖੇਡਣ ਦਿੱਲੀ ਖੇਡ ਕੇ ਆਏ ਆ, 22 ਟੀਮਾਂ ਆਈਆਂ ਵਾ, ਉਹਨਾਂ ਚੋਂ ਜਿੱਤ ਪ੍ਰਾਪਤ ਕਰਕੇ ਇੱਥੇ ਪਹੁੰਚੇ, ਸਾਨੂੰ ਬੜੀ ਖੁਸ਼ੀ ਦੀ ਗੱਲ ਆ। ਔਰ ਸਾਡੇ ਨਿੱਕੇ ਨਿੱਕੇ ਬੱਚੇ ਆ ਜਿਹੜੇ ਕਿ ਨਸ਼ਿਆਂ ਵਿੱਚ ਪੈ ਰਹੇ ਆ ਜਾਂ ਜਵਾਨੀ ਨੂੰ ਖਰਾਬ ਕਰ ਰਹੇ ਆ, ਤੇ ਸਾਡੀਆਂ ਧੀਆਂ ਨੇ ਸਾਡਾ ਨਾਮ ਰੋਸ਼ਨ ਕੀਤਾ ਵਾ। ਬਾਬਾ ਜੀਵਨ ਸਿੰਘ ਨਗਰ, ਜਿਹੜਾ ਕਿ ਸਾਨੂੰ ਪਹਿਲਾਂ ਬੋਲਣ ਕੇ ਸ਼ਰਮ ਆਉਂਦੀ ਸੀ, ਪਰ ਅੱਜ ਸਾਨੂੰ ਫਖਰ ਹੁੰਦਾ ਚੀਜ਼ ਦਾ ਕਿ ਸਾਡੇ ਬੱਚੇ ਨਿੱਕੇ ਨਿੱਕੇ ਅੱਗੇ ਵਧ ਰਹੇ ਆ। ਉਹ ਜੋ ਕਿ ਸਾਨੂੰ ਵਿਰਾਸਤ ਵਿੱਚ ਮਿਲਿਆ ਆ, ਗੱਤਕੇ ਨਾਲ ਲੋਕ ਜੁੜੇ ਬਹੁਤ ਘੱਟ ਆ, ਪਰ ਜਿਹੜਾ ਜੁੜਿਆ ਵਾ ਉਹ ਰੱਬ ਨਾਲ ਜੁੜਿਆ ਹੋਇਆ ਵਾ। ਮੈਂ ਜਦੋਂ ਕਈ ਵਾਰ ਸੈਰ ਕਰਨ ਜਾਂਦਾ ਤਾਂ 3 ਵਜੇ, 4 ਵਜੇ ਗੁਰਪ੍ਰੀਤ ਜੀ ਸਿੰਘ ਜੀ ਜਿਹੜੇ, ਇਹਨਾਂ ਨੇ ਐਡਾ ਉਪਰਾਲਾ ਵਧੀਆ ਕੀਤਾ ਵਾ ਵੀ ਸਾਡੇ ਜਿੰਨੇ ਬੱਚੇ ਇੱਥੋਂ ਲੈ ਕੇ ਆਉਂਦੇ ਆ, ਉਹਨਾਂ ਨੂੰ ਟ੍ਰੇਨ ਕਰਦੇ ਆ। ਔਰ ਐਂਡ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਆ ਉਹਨਾਂ ਦੇ ਮਾਪਿਓ, ਕਿਉਂਕਿ ਉਹਦੇ ਮਾਪਿਓ ਸਪੋਰਟ ਹੋਵੇ ਤੇ ਫਿਰ ਬੱਚਾ ਕੀ ਨਹੀਂ ਕਰ ਸਕਦਾਗਾ। ਅੱਜ ਜਿਹੜਾ ਬੁਲੰਦੀ ਤੱਕ ਪਹੁੰਚ ਗਿਆ ਹੈ, ਇਹਨਾਂ ਵਿੱਚ ਸਿਰਫ ਮਾਪਿਓ ਦੀ ਬਹੁਤ ਵੱਡੀ ਸੇਵਾ ਵਾ ਔਰ ਮਾਪਿਓ ਦਾ ਐਡਾ ਵੱਡਾ ਯੋਗਦਾਨ ਆ। ਅਸੀਂ ਦਿਲੋਂ ਧੰਨਵਾਦ ਕਰਦੇ ਮਾਪਿਓ ਦਾ ਔਰ ਦਿਲੋਂ ਧੰਨਵਾਦ ਕਰਦੇ ਬਾਈ ਗੁਰਪ੍ਰੀਤ ਜੀ ਦਾ, ਜਿਨ੍ਹਾਂ ਨੇ ਚੰਗੀ ਚੀਜ਼ ਨਾਲ ਜੋੜਿਆ ਹੋਇਆ ਵਾ। ਨਹੀਂ ਤੇ ਨਸ਼ਿਆਂ ਦਲਦਲ ਵਿੱਚ ਪੰਜਾਬ ਸਾਡਾ ਡੁੱਬ ਰਿਹਾ ਵਾ, ਪਰ ਸਾਡੀਆਂ ਧੀਆਂ ਸਾਡਾ ਬਾਬਾ ਜੀਵਨ ਸਿੰਘ ਨਗਰ ਦਾ ਨਾਮ ਰੋਸ਼ਨ ਕੀਤਾ, ਸਾਨੂੰ ਬੜੀ ਖੁਸ਼ੀ ਦੀ ਗੱਲ ਆ ਜੀ। ਤਾਂ ਮੈਂ ਸਾਰਿਆਂ ਨੂੰ ਇਹੀ ਚੀਜ਼ ਮੈਸੇਜ ਦੇਣਾ ਚਾਹੂੰਗਾ ਵੀ ਕਹਿੰਦੇ ਧੀਆਂ ਸਿਰਫ ਰੋਟੀ ਪਕਾਉਣ ਜੋਗੀਆਂ ਰਹਿ ਜਾਂਦੀਆਂ ਵਾ, ਤੇ ਦੇਖੋ ਬੱਚੇ ਨਿੱਕੇ ਨਿੱਕੇ ਉਮਰ ਆ, ਮੈਨੂੰ ਦੋ ਇਹ ਬੱਚੇ ਹੱਥੀਂ ਮੈਂ ਖਿਡਾਏ ਹੋਏ ਆ ਜੀ, ਹੱਥੀਂ ਖਿਡਾਏ ਹੋਏ ਬੱਚੇ ਅੱਜ ਨਾਮ ਰੋਸ਼ਨ ਕਰਕੇ ਆਏ ਆ। ਮੈਨੂੰ ਬੜੀ ਖੁਸ਼ੀ ਹੁੰਦੀ ਆ ਕਿ ਬੱਚਿਆਂ ਨੂੰ ਅੱਗੇ ਵਧਣ ਦਿਓ। ਕਹਿੰਦੇ ਕੁੜੀਆਂ ਸਿਰਫ ਘਰ ਜੋਗੀਆਂ ਨਹੀਂ ਆ, ਜੇ ਕੁੜੀਆਂ ਨੂੰ ਆਪਾਂ ਹੌਸਲਾ ਦੇਵਾਂਗੇ, ਮਾਂ ਪਿਓ ਸਾਥ ਹੋਊਗਾ ਤਾਂ ਬੱਚੇ ਅੱਗੇ ਵਧਣਗੇ। ਅੱਜ ਦਿੱਲੀ ਖੇਡ ਕੇ ਆਏ ਆ, ਮੈਨੂੰ ਲੱਗਦਾ ਤੁਸੀਂ ਜਿੰਨੇ ਵੀ ਇੱਥੋਂ ਕੈਮਰਾ ਘੁਮਾ ਦੇ ਲਓ, ਕੋਈ ਕੋਈ ਦਿੱਲੀ ਜਾ ਕੇ ਆਇਆ ਹੋਊਗਾ, ਪਰ ਸਾਡੇ ਬੱਚੇ ਨਿੱਕੇ ਨਿੱਕੇ ਦਿੱਲੀ ਜਾ ਕੇ ਆਏ। ਕਿਉਂ? ਕਿਉਂਕਿ ਉਸ ਸਿੱਖੀ ਨਾਲ ਜੁੜੇ ਹੋਏ ਆ, ਉਸ ਵਿਰਾਸਤ ਨਾਲ ਜੁੜੇ ਹੋਏ ਆ। ਜੇ ਅਸੀਂ ਇਹ ਚੀਜ਼ਾਂ ਨਾਲ ਜੁੜਾਂਗੇ, ਅੱਗੇ ਵਧਾਂਗੇ, ਸਾਡਾ ਵੀ ਨਾਮ ਰੋਸ਼ਨ ਹੋਊਗਾ, ਸਾਡੇ ਬੱਚਿਆਂ ਨਾਮ ਰੋਸ਼ਨ ਹੋਊਗਾ, ਮਾਂ ਪਿਓ ਨਾਮ ਰੋਸ਼ਨ ਹੋਊਗਾ, ਉੱਥੋਂ ਦੇ ਏਰੀਆ ਨਾਮ ਰੋਸ਼ਨ ਹੋਊਗਾ ਜੀ।
ਬਿਲਕੁਲ।